ਪੱਚੀ ਪੱਚੀ ਪੰਜਾਹ ਕੋਈ ਸਾਨੂੰ ਸਾਥੋਂ ਤਾਂ ਦਿਖਾ ਕੋਈ ਸਾਨੂੰ।
ਬੜੇ ਦਿਨ ਹੋ ਗਏ ਇੱਕ ਗੀਤ ਸੁਣੀ ਜਾਂਦੇ ਆ, ਕਹਿੰਦੇ ਪੱਚੀ ਪੱਚੀ ਪੰਜਾਹ, ਸਾਡੇ ਵਰਗਾ ਕੋਈ ਦਿਖਾ, ਸਾਥੋਂ ਤਾਂ ਵਾਲਾ ਕੋਈ ਦਿਖਾ। ਸਾਰੀ ਉਮਰ ਜ਼ੋਰ ਲਾ ਲਓ, ਨਾ ਤਾਂ ਜੱਟ ਦਾ ਮੁਕਾਬਲਾ ਕਿਸੇ ਇੰਟਰ ਅੱਜ ਜਿੰਨੇ ਤੁਸੀਂ ਗਾਉਣ ਵਾਲੇ ਹੋ, ਨਾ ਤਾਂ ਕਿਸੇ ਤੋਂ ਹੋਇਆਗਾ ਤੇ ਨਾ ਹੀ ਹੋਣਾਗਾ।
ਲੈ ਦੱਸ, ਸੱਦੀ ਨਾ ਬੁਲਾਈ ਮੈਂ ਲੜਾਈ ਤਾਈ। ਉਹਨੇ ਕਿੱਥੇ ਸਿੱਧੂ ਨੂੰ ਕਿਹਾ ਵਿਚਾਰੇ ਨੇ ਗਲਤ? ਉਹ ਆਪਣਾ ਗਾਣਾ ਗਾਉਣ ਲੱਗਿਆ, ਉਹਨੂੰ ਗਾ ਲੈਣ ਦੋ। ਅੱਜ ਮੈਂ ਭੇਡੂਆਂ ਦੀ ਗੱਲ ਕਰਦਾ ਫੇਰ, ਬਾਈ ਤਾਂ ਚਲੋ ਬੜਾ ਉਮਰ ਜਿਹਨੂੰ ਹੁਣ ਕੀ ਸਮਝਾਉਣਾ। ਹੁਣ ਭੇਡੂਆਂ ਦੀ ਗੱਲ ਸੁਣ ਲਓ। ਜਦ ਸਿੱਧੂ ਜਿਉਂਦਾ ਸੀਗਾ, ਜਦ ਵੀ ਨੀ ਇਹਨਾਂ ਨੇ ਜੀਣ ਦਿੱਤਾ ਉਹਨੂੰ ਚੱਜ ਨਾਲ। ਕਦੇ ਕਿਸੇ ਨਾਲ ਉਹਦੇ ਸਿੰਕ ਵਸਵਾਨ ਤੇ ਜਾ ਕੇ ਕਿਸੇ ਦੇ ਕਮੈਂਟਾਂ 'ਚ ਗਾਲਾਂ ਕੱਢ ਦੇਣੀ, ਕਦੇ ਕੁਝ ਕਰ ਦੇਣਾ, ਅਗਲੇ ਨੇ ਉਹਨੂੰ ਰਿਪਲਾਈ ਕਰ ਦੇਣਾ, ਐਦਾਂ ਹੀ ਵਾ ਗੰਦ ਪਾ ਰੱਖਿਆ ਸੀਗਾ ਇਹਨਾਂ ਨੇ, ਠੀਕ ਆ। ਉਦੋਂ ਬਾਅਦ ਇਹਨਾਂ ਨੇ ਪੰਪ ਦੇ ਦੇ ਕੇ ਮਰਵਾਇਆ। ਉਹ ਫੈਨ ਵਰਸਸ ਦੇ ਭੇਡੂ ਵਾਲੀ ਵੀਡੀਓ ਉਹਦੇ ਮਰਨ ਤੋਂ ਛੇ ਮਹੀਨੇ ਪਹਿਲਾਂ ਦੀ ਬਣਾਈ ਹੋਈ ਸੀਗੀ, ਹੁਣ ਵੀ ਦੇਖ ਲਿਓ ਜਾ ਕੇ, ਉਹੀ ਗੱਲਾਂ ਕਹੀਆਂ ਸੀ, ਉਹੀ ਹੋਈਆਂ। ਇਹਨੇ ਪਹਿਲਾਂ ਪੰਪ ਦੇ ਦੇ ਮਰਵਾਇਆ ਉਹਨੂੰ, ਉਦੋਂ ਬਾਅਦ ਮਰੇ ਹੋਏ ਤੋਂ ਵੀ ਇਹਨਾਂ ਨੇ ਫੇਮ ਲਈ ਆ, ਜਾ ਕੇ ਉੱਥੇ ਜਾ ਕੇ ਵੀਡੀਓ ਬਣਾਈਆਂ ਭੇਡੂਆਂ ਨੇ। ਜਿਹੜੇ ਫੈਨ ਸੀਗੇ ਅਸਲੀ, ਉਹ ਤਾਂ ਰੋਣ ਲੱਗੇ ਸੀ, ਉਹਨਾਂ ਨੂੰ ਤਾਂ ਸੁੱਧ ਬੁੱਧ ਨਹੀਂ ਸੀ ਕੋਈ, ਪਰ ਇਹ ਜਾ ਜਾ ਉੱਥੇ ਵੀਡੀਓ ਬਣਾਉਣ ਲੱਗੇ ਹੋਏ ਸੀ ਸਾਰੇ ਜਾਣੇ, ਚੈਨਲਾਂ 'ਤੇ ਪਾਉਣ ਲੱਗੇ ਹੋਏ ਤੇ ਕੋਈ ਬਲੌਗ ਪਾਉਣ ਲੱਗੇ, ਕੋਈ ਕੁਛ ਕਰਨ ਲੱਗਿਆ ਹੋਇਆ ਸੀਗਾ ਹਨਾ। ਹੁਣ ਜਦੋਂ ਮਰ ਗਿਆ, ਮਰੇ ਹੋਏ ਤੋਂ ਬਾਅਦ ਵੀ ਉਹਨੂੰ ਲੋਕਾਂ ਤੋਂ ਗਾਲਾਂ ਕਢਾਈ ਜਾਂਦੇ ਆ। ਕਦੇ ਕਿਸੇ ਦੇ ਕਮੈਂਟਾਂ ਜਾ ਕੇ ਗੰਦ ਪਾਉਂਦੇ ਇਹ, ਕਦੇ ਕਿਸੇ ਦੇ ਕਮੈਂਟਾਂ ਜਾ ਕੇ। ਤੁਸੀਂ ਜਸਟਿਸ ਮੰਗੋ ਸਿੱਧੂ ਵਾਸਤੇ ਯਾਰ। ਅਸੀਂ ਵੀ ਕੀ ਗੱਲ ਕਰਦੇ ਸੀਗੇ, ਹੈਸ਼ਟੈਗ ਚਲਾਉਂਦੇ ਸੀਗੇ, ਕਿੰਨਾ ਕੁਝ ਕਰਦੇ ਸੀਗੇ, ਪਰ ਤੁਸੀਂ ਲੋਕ ਕੀ ਕਰਨ ਲੱਗੇ ਹੋਏ ਆ? ਉਹਨੂੰ ਗਾਲਾਂ ਕਢਾਉਣ ਲੱਗੇ ਹੋਏ ਆ। ਮਰੇ ਹੋਏ ਨੂੰ ਵੀ ਨਹੀਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਸਾਹ ਲੈਣ ਦਿੰਦੇ ਹੈਗੇ। ਆਹ ਹਾਲ ਆ ਤੁਹਾਡਾ, ਬਸ ਇੱਕ ਸਿਰਫ ਫੇਮ ਪਿੱਛੇ ਲੋਕ। ਮ- ਮੈਂ ਕਹਿੰਦਾ ਵੀ ਇੰਨੇ ਗੰਦੇ ਲੋਕ, ਸਾਇੰਟਿਸਟ ਕਹਿੰਦੇ ਵੀ ਬਾਂਦਰ ਤੋਂ ਇਨਸਾਨ ਬਣ ਗਏ, ਪਰ ਸਾਡੇ ਵਾਲੇ ਹਾਲੇ ਵੀ ਅੱਧੇ ਕੁ ਬਾਂਦਰੇ ਫਿਰਦੇ ਆ। ਮਤਲਬ ਸਮਝ ਆਉਂਦੀ ਭੇਡਾਂ ਨੂੰ ਕਿਉਂ ਸਮਝਾਊਗਾ ਯਾਰ, ਕਦੋਂ ਅਕਲ ਆਊਗੀ ਇਹਨਾਂ ਨੂੰ?